ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਭਾਈ ਦਵਿੰਦਰ ਸਿੰਘ ਜੀ ਸੰਤ ਸਿਪਾਹੀ ਗਰੁੱਪ ਲੁਧਿਆਣਾ ਵੱਲੋਂ ਇੱਕ ਵੀਡੀਓ ਦੇ ਵਿੱਚ ਜਿਹੜੇ ਚਰਚ ਦੇ ਵਿੱਚ ਜਾ ਰਹੇ ਸਿੱਖ ਕਕਾਰਾਂ ਦੇ ਨਾਲ ਕੁਝ ਸਿੱਖ ਵਿਅਕਤੀ ਨੇ ਉਹਨਾਂ ਨੂੰ ਸਿੱਧੇ ਰਾਹੇ ਪੈਣ ਲਈ ਜਾਂ ਉਹਨਾਂ ਨੂੰ ਕੋਈ ਅਪੀਲ ਕੀਤੀ ਸੀ ਆਪਣੇ ਤਰੀਕੇ ਨਾਲ, ਜਿਹੜੀ ਈਸਾਈ ਭਾਈਚਾਰੇ ਦੇ ਕੁਝ ਆਗੂਆਂ ਨੂੰ ਪਸੰਦ ਨਹੀਂ ਆਈ। ਐਲਬਰਟ ਦੁਆ ਤੇ ਦਵਿੰਦਰ ਸਿੰਘ ਦਾ ਕੀ ਮਾਮਲਾ ਹੈ, ਇਹ ਅਸੀਂ ਜਾਣਾਂਗੇ ਚੇਅਰਮੈਨ ਸਰਦਾਰ ਬਲਬੀਰ ਸਿੰਘ ਚੀਮਾ ਜੀ ਕੋਲੋਂ। ਚੀਮਾ ਸਾਹਿਬ, ਕੀ ਹੈ ਸਾਰਾ ਮਾਮਲਾ, ਜਰਾ ਸਾਡੇ ਦਰਸ਼ਕਾਂ ਨੂੰ ਦੱਸੋ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਕਚੁਅਲੀ ਕਹਾਣੀ ਜਿਹੜੀ ਹੈ ਜੀ ਵੀ ਇੱਕ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਨਾਂ ਦਾ ਬੰਦਾ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਕੋਲ ਅਪੀਲ ਲੈ ਕੇ ਜਾਂਦਾ ਵੀ ਮੇਰੇ ਨਾਲ ਮਤਲਬ ਜਿਹੜਾ ਇਸ ਤਰ੍ਹਾਂ ਦੀਆਂ ਵਧੀਕੀਆਂ ਹੋਈਆਂ।
ਜੀ।
ਉਸ ਮਸਲੇ ਨੂੰ ਲੈ ਕੇ ਬਾਬਾ ਜੀ ਨੇ ਜਦੋਂ ਗੱਲ ਕੀਤੀ ਹੈ ਤੇ 27 ਤਰੀਕ ਦਾ ਪ੍ਰੋਗਰਾਮ ਰੱਖਿਆ ਗਿਆ, ਉਹਦੇ ਤੇ ਪਰਚਾ ਹੋ ਗਿਆ ਗੁਰਪ੍ਰੀਤ ਤੇ, ਇਹਨਾਂ ਨੇ ਕਰਵਾਇਆ ਈਸਾਈ ਮੱਤ ਵਾਲਿਆਂ ਨੇ।
ਜੀ।
ਈਸਾਈ ਮੱਤ ਵੀ ਨਹੀਂ ਕਹੂੰਗਾ ਮੈਂ, ਕੁਝ ਕੁ ਪਾਸਟਰਾਂ ਵੱਲੋਂ ਕਹਿ ਸਕਦਾ ਮੈਂ
ਜੀ,
ਕਿਉਂਕਿ ਸਾਡੀ ਕਿਸੇ ਵੀ ਧਰਮ ਨਾਲ ਕੋਈ ਲੜਾਈ ਨਹੀਂ ਹੈ। ਸਾਡੀ ਲੜਾਈ ਸਮੁੱਚੇ ਪਖੰਡਵਾਦ ਨਾਲ ਆ। ਪਖੰਡਵਾਦ ਕਿਸੇ ਵੀ ਧਰਮ ਦੇ ਵਿੱਚ ਛੁਪਿਆ ਹੋਵੇ, ਅਸੀਂ ਕਹਿੰਦੇ ਗੁਰਬਾਣੀ ਦੇ ਰਿਕਾਰਡਿੰਗ ਜਿਹੜਾ ਆ ਲੋਕਾਂ ਨੂੰ ਸਿੱਧੀ ਸੇਧ ਦਿੱਤੀ ਜਾਵੇ, ਜ਼ਿੰਦਗੀ ਦਾ ਜਾਂਚ ਜਿਹੜੀ ਆ ਜੀਵਨ ਦੀ ਉਹ ਦਿੱਤੀ ਜਾਵੇ
ਜੀ।
ਵੀ ਆ ਜਿਹੜਾ ਫਾਇਰ ਕਰਕੇ ਹੋਰ ਦੂਸਰਾ ਤੀਸਰਾ ਕਿਸੇ ਵੀ ਧਰਮ 'ਚ ਜਿਹਾ ਕੋਈ ਮਤਲਬ ਜਿਹੜਾ ਔਲਖ ਸ਼ਕਤੀ ਨਹੀਂ ਹੈ ਜਿਹੀ ਸ਼ਕਤੀ ਨਹੀਂ ਹੈ ਜਿਹੜੀ ਲੋਕਾਂ ਨੂੰ ਇਸ ਢੰਗ ਨਾਲ ਕਰ ਸਕੇ
ਜੀ, ਜੀ।
ਉਹਦੇ ਸੰਬੰਧ 'ਚ ਧਰਨਾ ਲਾਇਆ ਗਿਆ ਸੀਗਾ, ਧਰਨੇ ਦਾ ਐਲਾਨ ਕੀਤਾ ਗਿਆ ਸੀ 27 ਤਰੀਕ ਨੂੰ PAP ਚੌਂਕ ਜਲੰਧਰ 'ਚ।
ਜੀ, 27 ਜੂਨ।
ਪੰਜਾਬ, ਹਾਂਜੀ 27 ਆ ਪਿਛਲੀ ਜੂਨ ਨੂੰ ਹੀ।
ਜੀ।
ਤੇ ਉਹਦੇ 'ਚ ਪੰਜਾਬ ਦੇ ਕੁਝ ਆਲਾ ਅਫਸਰਾਂ ਦੇ ਨਾਲ ਤਾਲਮੇਲ ਜਿਹੜਾ ਹੋਇਆ, ਉਹਨਾਂ ਨੇ ਸੰਪਰਕ ਕੀਤਾ। ਉਸ ਤੋਂ ਬਾਅਦ ਸੀਪੀ ਸਾਹਿਬ ਦੇ ਘਰ ਇੱਕ ਮੀਟਿੰਗ ਕੀਤੀ ਗਈ ਹੈ ਰੈਜ਼ੀਡੈਂਸ ਤੇ, ਸੀਪੀ ਸਾਹਿਬ ਜਲੰਧਰ ਦੇ
ਜੀ,
ਸਵਪਨ ਸ਼ਰਮਾ ਜੀ ਦੇ।
ਜੀ।
ਉਹਨਾਂ ਨਾਲ ਜਦੋਂ ਤਾਲਮੇਲ ਕੀਤਾ ਗਿਆ, ਹੋਈ ਮੀਟਿੰਗ ਤੇ ਇਹ ਸਿੱਟਾ ਨਿਕਲਿਆ ਵੀ ਤੁਸੀਂ ਇਸ ਚੀਜ਼ ਨੂੰ ਪੋਸਟਪੋਨ ਕਰੋ, ਅਸੀਂ ਜਿਹੜਾ ਪਰਚਾ ਜਿਹੜਾ ਆ ਉਹ ਕੈਂਸਲ ਕਰਾਂਗੇ ਲੇਕਿਨ ਉਸੇ ਦਿਨ ਹੀ ਖਾਂਬਰਾ ਚਰਚ ਦੇ ਵਿੱਚ ਈਸਾਈ ਮਤ ਵੱਲੋਂ ਅੰਕਰ ਨਰੂਲਾ ਜੀ ਵੱਲੋਂ ਜਾਂ ਦੂਸਰੇ ਕੁਝ ਲੋਕ ਉੱਥੇ ਪਹੁੰਚੇ ਹੋਏ ਸੀ ਪਾਸਟਰ ਸਾਹਿਬਾਨ, ਉਹਨਾਂ ਨੇ ਜਸ਼ਨ ਮਨਾਏ
ਜੀ। ਜੀ।
ਤੇ ਇੱਥੋਂ ਤੱਕ ਟਾਂਕ ਕੀਤੀ ਵੀ ਪੰਜ ਵੀ ਬੰਦੇ ਇਕੱਠੇ ਨਹੀਂ ਹੋਏ ਜਦ ਕਿ ਇਹ ਪੋਸਟਪੋਨ ਕੀਤਾ ਗਿਆ ਸੀ।
ਜੀ,
ਹਾਲਾਂਕਿ ਸਾਡੀਆਂ ਨਿਹੰਗ ਸਿੰਘ ਫੌਜਾਂ ਜਦੋਂ ਇਕੱਠੀਆਂ ਹੁੰਦੀਆਂ, ਅਨੰਦਪੁਰ ਸਾਹਿਬ ਦੇ ਕੋਲ 2.5 ਲੱਖ ਬੰਦੇ ਦਾ ਇਕੱਠ ਸਾਡਾ ਹੋਇਆ ਪਿਛਲੇ ਸਮੇਂ ਤੇ
ਜੀ ਜੀ।
ਵੱਡੇ ਇਕੱਠਾਂ ਨੂੰ ਅਸੀਂ ਮਤਲਬ ਜਿਹੜਾ ਆ ਉਹ ਸੰਬੋਧਨ ਕਰਦੇ ਆ। 10 11 ਨਿਹੰਗ ਸਿੰਘ ਜਥੇਬੰਦੀਆਂ ਦਾ ਚੇਅਰਮੈਨ ਹੈ ਭਾਰਤ ਦਾ।
ਜੀ।
ਸਾਨੂੰ ਕੋਈ ਇਹ ਇਕੱਠ ਕਰਨੇ ਕੋਈ ਮਤਲਬ ਜ਼ਿਆਦਾ ਤਕਲੀਫ ਹੈ ਨਹੀਂ, ਹੈ ਪ੍ਰੋਬਲਮ ਨਹੀਂ ਗੀ।
ਨਹੀਂ, ਪਰ ਮਾਮਲਾ ਇਸ ਵੇਲੇ ਚੇਅਰਮੈਨ ਸਾਹਿਬ ਜਿਹੜਾ ਮਾਮਲਾ ਵੱਧ ਚੁੱਕਾ ਹੈ, ਇਸ ਵੇਲੇ ਸੀਪੀ ਸਾਹਿਬ ਦੇ ਕੋਲ ਕੰਪਲੇਂਟ ਹੈ, ਐਲਬਰਟ ਦੁਆ ਜੀ ਵੱਲੋਂ ਕੰਪਲੇਂਟ ਦਿੱਤੀ ਗਈ ਹੈ। ਉਹ ਮਾਮਲਾ ਕੀ ਹੈ? ਸੀਪੀ ਸਾਹਿਬ ਨੇ ਦਵਿੰਦਰ ਸਿੰਘ ਦੇ ਘਰ ਜਿਹੜੀ ਪੁਲਿਸ ਦੀ ਕਾਰਵਾਈ ਹੋਈ ਹੈ, ਉਹ ਕੰਪਲੇਂਟ ਕੀ ਹੈ?
ਉਹ ਜਿਹੜਾ ਮਾਮਲਾ ਜੀ, ਲੁਧਿਆਣੇ ਦੇ ਵਿੱਚ ਐਲਬਰਟ ਦੂਬਾ ਨੇ ਜਾ ਕੇ ਦਵਿੰਦਰ ਤੇ ਇੱਕ ਕੰਪਲੇਂਟ ਕੀਤੀ।
ਜੀ।
ਜ਼ਿਕਰਯੋਗ ਹੈ ਕਿ ਉਸ ਤੋਂ ਪਹਿਲਾਂ ਵੀ ਇੱਕ ਕੰਪਲੇਂਟ ਦਵਿੰਦਰ ਤੇ ਉਹਨਾਂ ਨੇ ਕੀਤੀ ਔਰ ਹਰਾਸਮੈਂਟ ਕੀਤਾ ਗਿਆ ਔਰ ਉਹਨਾਂ ਨੂੰ ਰਾਤ ਰੱਖ ਕੇ ਦੂਏ ਦਿਨ ਸਵੇਰੇ ਛੱਡਿਆ ਗਿਆ।
ਜੀ।
ਇਹ ਦੁਗਰੀ ਥਾਣੇ ਦੇ ਵਿੱਚ ਹੀ ਮਤਲਬ ਜਿਹੜੀ ਆ ਘਟਨਾ ਪਹਿਲਾਂ ਘਟੀ ਆ ਤੇ ਹੁਣ ਵੀ ਦੁਗਰੀ ਥਾਣੇ ਦੇ ਜਿਹੜਾ SHO ਹੈ, ਉਹ ਦਵਿੰਦਰ ਸਿੰਘ ਦੇ ਘਰ ਦੋ ਗੱਡੀਆਂ ਲੈ ਕੇ ਗਿਆ।
ਜੀ।
ਜਦੋਂ ਜਾ ਕੇ ਕੈਮਰੇ ਚੈੱਕ ਕੀਤੇ ਗਏ ਰਾਤ ਨੂੰ, ਤੇ ਉਸ ਕੈਮਰਿਆਂ ਦੇ ਵਿੱਚੋਂ ਉੱਥੋਂ ਹੀ ਪਤਾ ਲੱਗਾ ਵੀ ਉੱਥੋਂ ਹੀ ਖੜ ਕੇ ਦਵਿੰਦਰ ਸਿੰਘ ਨੂੰ ਫੋਨ ਕੀਤਾ।
ਜੀ।
ਉਸ ਤੋਂ ਬਾਅਦ ਦਵਿੰਦਰ ਸਿੰਘ ਨੇ ਮੇਰੇ ਨਾਲ ਮਤਲਬ ਰਾਬਤਾ ਕੀਤਾ। ਮੈਂ ਉਸ ਨੰਬਰ ਤੋਂ ਕਾਲ ਕੀਤੀ SHO ਨੂੰ ਤਾਂ ਦੱਸਿਆ ਨਹੀਂ ਕੁਝ ਵੀ।
ਜੀ।
ਜਦੋਂ ਕੱਲ ਸੀਪੀ ਸਾਹਿਬ ਕੋਲ ਗਏ ਆ ਅਸੀਂ, ਮਤਲਬ ਜਲੰਧਰ ਦੇ ਵਾਲਮੀਕ ਸੁਹਾਮਾ ਸੱਚਨ ਰਾਵਣ ਜੀ, ਮੈਂ ਔਰ ਹੋਰ ਸਾਥੀ, ਉੱਥੇ ਤਿੰਨ ਸਾਥੀ ਪ੍ਰੈਸ ਦੇ ਸੀਗੇ ਲੁਧਿਆਣੇ ਤੋਂ ਲੋਕਲ ਸਾਡੇ।
ਜੀ।
ਤੇ ਅਸੀਂ ਜਦੋਂ ਸੀਪੀ ਸਾਹਿਬ ਨੂੰ ਮਿਲੇ ਆ ਤਾਂ ਸੀਪੀ ਸਾਹਿਬ ਨੇ ਇਹ ਕਿਹਾ ਵੀ ਦਵਿੰਦਰ ਸਿੰਘ ਨੇ ਆਹ ਗੱਲ ਕੀਤੀ ਆ ਸੋਧਾ ਲਾਉਣ ਦੀ।
ਜੀ।
ਉਹ ਸੋਧਾ ਲਾਉਣ ਦੀ ਗੱਲ ਕਿਸੇ ਨੂੰ ਨਹੀਂ ਕੀਤੀ। ਇਹ ਨਿਹੰਗ ਸਿੰਘਾਂ ਦੇ ਵਿੱਚ ਇੱਕ ਸੁਭਾਵਿਕ ਗੱਲ ਆ ਵੀ ਜਦੋਂ ਕੋਈ ਗਲਤੀ ਕਰੇਗਾ ਤਾਂ ਉਹਦਾ ਸੋਧਾ ਜਿਹੜਾ ਉਹ ਲਾਇਆ ਜਾਏਗਾ। ਸੋਧਾ ਮਤਲਬ ਸੁਧਾਰਨ ਦਾ, ਸੁਧਾਰਨਾ, ਉਹਨੂੰ ਸਿੱਧੇ ਰਾਹ ਲਿਆਉਣਾ।
ਜੀ।
ਇਹਦਾ ਮਕਸਦ ਇਹ ਆ, ਹੋਰ ਕੋਈ ਸੋਧਾ ਲਾਉਣਾ, ਬੰਦਾ ਮਾਰਨਾ ਨਹੀਂ ਗਾ ਸਾਡਾ ਮਕਸਦ।
ਜੀ ਜੀ ਪਰ ਸ਼ਿਕਾਇਤ ਜਿਹੜੀ ਹੈ ਉਹ ਮੈਂ ਤੁਹਾਡੇ ਤੋਂ ਪੁੱਛਣਾ ਕਿ ਐਲਬਰਟ ਦੁਆ ਵੱਲੋਂ ਕਿਹੜੇ ਇਹੋ ਜਿਹੇ ਗੰਭੀਰ ਸੰਗੀਨ ਇਲਜ਼ਾਮ ਸੀ, ਕਿਹੜੀ ਸ਼ਿਕਾਇਤ ਸੀ ਕਿ ਪੁਲਿਸ ਜਿਹੜੀ ਹੈ ਉਹ ਪਹੁੰਚ ਗਈ ਹੈ?
ਦੂਜੀ
ਕਿਉਂਕਿ ਅਜੇ ਤੁਸੀਂ ਦੇਖ ਰਹੇ ਹੋ ਕਿ ਸ਼ਿਵ ਸੈਨਾ ਵਾਲਾ ਮਾਮਲਾ ਤਾਂ ਠੰਡਾ ਨਹੀਂ ਹੋਇਆ ਔਰ ਐਲਬਰਟ ਦੁਆ ਵਾਲਾ ਮਾਮਲਾ ਜਿਹੜਾ ਇਹ ਸੁਰਖੀਆਂ 'ਚ।
ਐਕਚੁਅਲੀ ਗੱਲ ਇਹ ਨਿਕਲ ਕੇ ਸਾਹਮਣੇ ਆਈ ਆ ਵੀ ਐਲਬਰਟ ਦੂਬਾ ਦੀ ਪਹਿਲਾਂ ਸਿਕਿਉਰਿਟੀ ਜ਼ਿਆਦਾ ਹੋਣੀ ਆ
ਜੀ।
ਤੇ ਪ੍ਰਸ਼ਾਸਨ ਨੇ ਸਿਕਿਉਰਿਟੀ ਉਹਦੀ ਘਟਾ ਦਿੱਤੀ। ਉਹ ਸਿਕਿਉਰਿਟੀ ਲੈਣਾ ਚਾਹੁੰਦਾ, ਜਿਸ ਤਰ੍ਹਾਂ ਨਾਲ ਇਹ ਸ਼ਿਵ ਸੈਨਾ ਵਾਲੇ ਸਿਕਿਉਰਿਟੀ ਲੈ ਕੇ ਮਤਲਬ ਜਿਹੜਾ ਉਹ ਆਪਣਾ ਕਰਦੇ ਧੰਦਾ, ਉਸੇ ਤਰ੍ਹਾਂ ਹੀ ਐਲਬਰਟ ਦੂਬਾ ਵੀ ਸਿਕਿਉਰਿਟੀ ਲੈਣਾ ਚਾਹੁੰਦਾ, ਜੋ ਸਾਡੀ ਸਮਝ ਮੁਤਾਬਕ ਹੈ।
ਜੀ।
ਦੂਜੀ ਗੱਲ, ਪ੍ਰਸ਼ਾਸਨ ਤੇ ਦਬਾਅ ਬਣਾਇਆ ਗਿਆ, 200 ਬੰਦਾ ਇਕੱਠਾ ਕੀਤਾ, 250 ਬੰਦਾ ਇਕੱਠਾ ਕੀਤਾ।
ਲੇਕਿਨ ਪ੍ਰਸ਼ਾਸਨ ਦੇ ਦਬਾਅ ਥੱਲੇ ਇਹ ਦਵਿੰਦਰ ਦੇ ਘਰ ਮਤਲਬ ਰੇਡ ਮਾਰੀ ਹੈ, ਕੋਈ FIR ਨਹੀਂ ਹਾਲੇ ਲੌਜ ਹੋਈ, ਕੰਪਲੇਂਟ ਹੈ।
ਜੀ।
ਉਹਦੇ ਉਲਟ ਜਲੰਧਰ ਦੇ ਵਿੱਚ ਇੱਕ ਰਾਤ ਨੂੰ ਕਿਸੇ ਘਰ ਦੇ ਵਿੱਚੋਂ ਲਾਈਵ ਹੋ ਕੇ ਮਤਲਬ ਜਿਹੜਾ ਆ ਐਲਬਰਟ ਦੂਬਾ ਤੇ ਨਾਲ ਸਨਾਵਰ ਭੱਟੀ ਇਹ ਵੀਡੀਓ ਪਾ ਰਹੇ ਨੇ ਵੀ ਅਸੀਂ ਆਂਦਰਾਂ ਖਿੱਚ ਲਵਾਂਗੇ, ਏਦਾਂ ਕਰ ਦੇਵਾਂਗੇ, ਉੱਦਾਂ ਕਰ ਦੇਵਾਂਗੇ, ਹਰ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ।
ਜੀ
ਉਹਦੇ ਵੀਡੀਓ ਲਿੰਕ ਵੀ ਹੈਗੇ ਆ ਤੇ ਮੈਂ ਤੁਹਾਨੂੰ ਵੀਡੀਓ ਲਿੰਕ ਵੀ ਭੇਜ ਦਿੰਦਾ
ਜੀ ਜੀ
ਵੀ ਜਿਸ ਤਰ੍ਹਾਂ ਨਾਲ ਇਹ ਗੱਲਾਂ ਕਰਦੇ ਆ, ਕੀ ਭੜਕਾਊ ਭਾਸ਼ਣ ਜਿਹੜਾ ਆ ਉਹ ਦਵਿੰਦਰ ਕਰ ਰਿਹਾ ਜਾਂ ਇਹ ਕਰ ਰਿਹਾ?
ਜੀ।
ਅੱਜ ਤੱਕ ਇਤਿਹਾਸ ਦੇ ਵਿੱਚ ਕਿਤੇ ਨਹੀਂ ਹੋਇਆ। ਕਦੋਂ ਤੋਂ ਚਰਚਾਂ ਬਣੀਆਂ ਹੋਈਆਂ, ਜਿਹੜੀਆਂ ਮੇਨ ਚਰਚ ਲਾਈਨਜ਼ ਹੈ ਉਹਨਾਂ ਦੇ ਨਾਲ ਬਹੁਤ ਸਾਡਾ ਰਾਬਤਾ ਵੀ ਹੈ, ਕਦੀ ਇਸ ਤਰ੍ਹਾਂ ਦਾ ਹੋਇਆ ਨਹੀਂ ਜਿਹੜੀ ਜਾਦੂਗਿਰੀ ਅੱਜ ਜਿਹੜੇ ਆ ਇਹ ਕੁਝ ਕੁ ਪਾਸਟਰ ਕਰ ਰਹੇ ਆ ਤੇ ਲੋਕਾਂ ਨੂੰ ਗੁੰਮਰਾਹ ਕਰਕੇ, ਖਾਸ ਕਰ ਸਾਡੀ ਭੋਲੀ ਭਾਲੀ ਜਨਤਾ ਨੂੰ ਗੁੰਮਰਾਹ ਕਰਕੇ ਮਗਰ ਲਾ ਰਹੇ ਆ ਵੀ ਇਸ ਢੰਗ ਨਾਲ।
ਸੀਪੀ ਸਾਹਿਬ ਲੁਧਿਆਣਾ ਦੇ ਤੁਸੀਂ ਪੇਸ਼ ਹੋਏ ਹੋ ਔਰ ਸੀਪੀ ਸਾਹਿਬ ਲੁਧਿਆਣਾ ਦੇ ਅੱਗੇ ਤੁਸੀਂ ਕੀ ਅਰਜ਼ ਕੀਤੀ ਹੈ, ਕੀ ਬੇਨਤੀ ਹੋਈ ਹੈ ਔਰ ਕੀ ਗੱਲ ਹੋਈ ਹੈ, ਇਹ ਵੀ ਦੱਸੋ।
ਜੀ ਸੀਪੀ ਸਾਹਿਬ ਨੇ ਇਹ ਕਿਹਾ ਵੀ ਅੱਗੇ ਤੋਂ ਅਜਿਹਾ ਭੜਕਾਊ ਭਾਸ਼ਣ ਕੋਈ ਵੀ ਕਰੇਗਾ ਤੇ ਮੈਂ ਉਹਦੇ ਤੇ ਮਤਲਬ ਜਿਹੜਾ ਉਹ ਪਰਚਾ ਦਰਜ ਕਰਕੇ ਉਹਨੂੰ ਮਤਲਬ ਜਿਹੜਾ ਉਹ ਅਰੈਸਟ ਕੀਤਾ ਜਾਏਗਾ।
ਜੀ।
ਤੇ ਆਹ ਜਿਹੜੀ ਗੱਲ ਆ ਇਹ ਇੱਕ ਵਾਰਨਿੰਗ ਦੇ ਤੌਰ ਤੇ ਆ ਵੀ ਜੇ ਅੱਗੇ ਤੋਂ ਕੋਈ ਗੱਲ ਨਹੀਂ ਹੋਏਗੀ
ਜੀ
ਜੋ ਦਵਿੰਦਰ ਨਾਲ ਹੋਈ ਆ, ਉਹਨੇ ਸਾਡੇ ਮੌਕੇ ਤੇ ਹੀ ਜਿਹੜਾ ਜੁਆਇੰਟ ਕਮਿਸ਼ਨਰ ਆ ਜਸਕਰਨ ਤੇਜਾ, ਉਹਨਾਂ ਨੂੰ ਫੋਨ ਤੇ ਵੀ ਕਹਿ ਦਿੱਤਾ ਵੀ ਇਸ ਗੱਲ ਨੂੰ ਮਤਲਬ ਕਲੋਜ਼ ਕਰ ਦਿਓ ਵੀ ਅੱਗੇ ਤੋਂ ਅਜਿਹੀ ਕੋਈ ਵੀ ਗੱਲ ਨਹੀਂ ਹੋਏਗੀ, ਜੇ ਹੋਏਗੀ ਜਿਹੜਾ ਵੀ ਕਰੇਗਾ ਉਹਨੂੰ ਮਤਲਬ ਜਿਹੜਾ ਆ ਉਹ ਕਾਨੂੰਨ ਦੇ ਤਹਿਤ ਜਿਹੜੀ ਆ ਸਜ਼ਾ ਦਿੱਤੀ ਜਾਏਗੀ।
ਜੀ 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 ਬਿਲਕੁਲ ਬਿਲਕੁਲ ਜੀ। ਸੋ ਕਾਨੂੰਨ ਦੇ ਉੱਤੇ ਤੁਹਾਨੂੰ ਭਰੋਸਾ ਜੀ, ਪੂਰਾ ਭਰੋਸਾ, ਯਕੀਨ ਹੈ?
ਖਾਲਸਾ ਪੰਥ ਹਮੇਸ਼ਾ ਹੀ ਕਾਨੂੰਨ ਦੇ ਨਾਲ ਰਿਹਾ ਜੀ, ਕਾਨੂੰਨ ਤੇ ਭਰੋਸਾ ਰੱਖ ਕੇ ਚੱਲਿਆ।
ਜੀ। ਜੀ। ਇਹ ਹੁਣ ਮਾਮਲਾ ਜਿਹੜਾ ਜੀ, ਇਹਨੂੰ ਪੁਲਿਸ ਵੱਲੋਂ ਹੁਣ ਖਤਮ ਕਰ ਦਿੱਤਾ ਗਿਆ।
ਖਾਲਸਾ ਸੀਪੀ ਸਾਹਿਬ ਦੇ ਕਹਿਣ ਮੁਤਾਬਕ ਤਾਂ ਖਤਮ ਹੈ ਜੀ,
ਠੀਕ ਹੈ ਜੀ।
ਪਰ ਹੋ ਸਕਦਾ ਉਹ ਪ੍ਰੈਸ਼ਰ ਬਣਾਉਣ ਹੋਰ, ਈਸਾਈ ਮਤ ਪ੍ਰੈਸ਼ਰ ਬਣਾਉਣ।
ਜੀ
ਅਗਰ ਉਹਨਾਂ ਨੇ ਇਸ ਤਰ੍ਹਾਂ ਦਾ ਪ੍ਰੈਸ਼ਰ ਬਿਲਡ ਕਰਨ ਦੀ ਕੋਸ਼ਿਸ਼ ਕੀਤੀ ਫਿਰ ਸਾਡੇ ਵੱਲੋਂ ਵੀ ਮਤਲਬ ਸੰਵਿਧਾਨਕ ਤਰੀਕੇ ਦੇ ਵਿੱਚ ਰਹਿੰਦਿਆਂ ਅਸੀਂ ਵੀ ਆਪਣਾ ਰੋਸ ਪ੍ਰਦਰਸ਼ਨ ਕਰ ਸਕਦੇ ਹਾਂ।
ਜੀ
ਲੇਕਿਨ ਸਾਨੂੰ ਭਰੋਸਾ ਆ, IPS ਅਫਸਰ ਨੇ ਸਾਨੂੰ ਉਹਨਾਂ ਦੇ ਪੂਰਨ ਭਰੋਸਾ ਆ, ਜਲੰਧਰ ਵਾਲੇ IPS ਨੇ ਸਾਨੂੰ ਭਰੋਸਾ ਦਵਾਇਆ ਤੇ ਸਾਡੀ ਇੱਥੋਂ ਤੱਕ ਵੀਡੀਓਜ਼ ਆਈਆਂ, ਇੱਕ ਲੜਕੀ ਹੈ, ਚਲੋ ਸਾਡੀ ਧੀ ਭੈਣ ਹੈ, ਉਹ ਕਹਿ ਰਹੀ ਆ ਵੀ ਸਿਰ ਨੂੰ ਮਤਲਬ ਪੱਗਾਂ ਲਾਹ ਕੇ ਹਵਾ ਹਵਾ ਲਵਾ ਲਿਆ ਕਰੋ। ਉਹ ਇੱਕ ਟੀਚਰ ਕਰ ਰਹੀ ਹੈ, ਇੱਕ ਪਗੜੀ ਜਿਹੜੀ ਕੁਰਬਾਨੀਆਂ ਦੇ ਕੇ ਲਈ ਗਈ ਆ ਉਹਨੂੰ ਟੀਚਰ ਕਰ ਰਹੀ ਆ, ਉਹ ਵੀ ਹਵਾ ਲਵਾ ਲਿਆ ਕਰੋ।
ਜੀ ਜੀ।
ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓਜ਼ ਹੈਗੀਆਂ ਆ ਜਿਹੜੀਆਂ ਇਹ ਗੁਰੂ ਗ੍ਰੰਥ ਸਾਹਿਬ ਤੇ ਵੀ ਗਲਤ ਬੋਲਦੇ ਨੇ ਔਰ ਪ੍ਰਸ਼ਾਦ ਨਹੀਂ ਲੈਣਾ, ਗੁਰੂ ਸਾਹਿਬਾਨਾਂ ਨੂੰ ਸ਼ੈਤਾਨ ਕਹਿ ਰਹੇ ਨੇ। ਇਹ ਕੁਝ ਕੁ ਮੈਂ ਕਹਿ ਸਕਦਾ ਵੀ ਕਾਨੂੰਨੀ
ਜੀ। ਸਵਾਲ ਇਹੀ ਹੈ ਚੀਮਾ ਸਾਹਿਬ ਕਿ ਜਦੋਂ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚਦੀ ਹੈ ਔਰ ਉਹ ਕਾਰਵਾਈ ਕਰਵਾਉਣ 'ਚ ਕਾਮਯਾਬ ਹੋ ਜਾਂਦੇ ਨੇ,
ਜੀ।
ਠੀਕ ਹੈ, ਤੇ ਜੇਕਰ ਉਹ ਉਹਨਾਂ ਵੱਲੋਂ ਕਿਸੇ ਵੀ ਧਾਰਮਿਕ ਹੋਰ ਧਰਮ ਦੇ ਕਿਸੇ ਵੀ ਆਗੂ ਵੱਲੋਂ ਜਾਂ ਪ੍ਰਚਾਰਕ ਵੱਲੋਂ ਜਦੋਂ ਤੁਹਾਡੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ ਜਾਂਦਾ, ਇਸ ਤਰ੍ਹਾਂ ਦੀ ਗੱਲ ਹੁੰਦੀ ਹੈ, ਤਾਂ ਤੁਸੀਂ ਉਹਨਾਂ ਦੇ ਉੱਤੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਵਾ ਸਕਦੇ, ਉਹਦੀ ਵਜ੍ਹਾ?
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਕਾਨੂੰਨ ਸਾਰਿਆਂ ਲਈ ਸਾਂਝਾ, ਸੰਵਿਧਾਨ ਸਾਰਿਆਂ ਲਈ ਸਾਂਝਾ, ਲੇਕਿਨ ਇਹ ਜਿਹੜੀ ਪਾਲਿਸੀ ਲਾਗੂ ਕੀਤੀ ਗਈ ਆ ਥੋੜੇ ਸਮੇਂ ਤੋਂ ਹੀ ਇਸ ਤਰ੍ਹਾਂ ਦੇ ਪਾਸਟਰ ਜਿਹੜੇ ਆ ਉਹ ਥਾਂ ਥਾਂ ਦੁਕਾਨਾਂ ਜਿਹੜੀਆਂ ਆਪਣੀਆਂ ਖੋਲ੍ਹ ਰਹੇ ਆ ਤੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ।
ਜੀ
ਇਹ ਕੀ ਪਾਲਿਸੀ ਆ, ਇਹਦੇ ਪਿੱਛੇ ਜਿਹੜਾ ਕੀ ਮਤਲਬ ਮਨਸ਼ਾ ਆ ਸਰਕਾਰ ਦੀ, ਖਾਸ ਕਰ ਪੰਜਾਬੀਅਤ ਨੂੰ ਖਤਮ ਕਰਨ ਦੇ ਲਈ, ਇਹ ਇੱਕ ਗਹਿਰੀ ਸਾਜ਼ਿਸ਼ ਵੀ ਦਾ ਹਿੱਸਾ ਵੀ ਹੋ ਸਕਦੀ ਹੈ।
ਜੀ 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 ਜੀ। ਸੋ ਬਹੁਤ ਬਹੁਤ ਸ਼ੁਕਰੀਆ ਚੇਅਰਮੈਨ ਸਾਹਿਬ ਤੁਹਾਡਾ। ਹੋਏ ਸਨ ਸਾਡੇ ਨਾਲ ਚੇਅਰਮੈਨ ਬਲਬੀਰ ਸਿੰਘ। ਸੋ ਉਹਨਾਂ ਦੇ ਮੁਤਾਬਕ ਐਲਬਰਟ ਦੂਆ ਵੱਲੋਂ ਕੀਤੀ ਗਈ ਜਿਹੜੀ ਦਿੱਤੀ ਗਈ ਸ਼ਿਕਾਇਤ ਹੈ, ਉਹਦਾ ਪੱਖ, ਦਵਿੰਦਰ ਸਿੰਘ ਹੋਣਾ ਦਾ ਪੱਖ ਜਿਹੜਾ ਸੀਪੀ ਸਾਹਿਬ ਦੇ ਸਾਹਮਣੇ ਰੱਖਿਆ ਗਿਆ। ਕਾਨੂੰਨ ਆਪਣਾ ਕੰਮ ਕਰੇਗਾ, ਆਪਣੀ ਜਾਂਚ ਕਰੇਗਾ, ਪਰ ਫਿਲਹਾਲ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਸੀਪੀ ਸਾਹਿਬ ਵੱਲੋਂ ਕਿ ਇਹ ਮਾਮਲਾ ਵਾਰਨਿੰਗ ਦੇ ਕੇ ਜਿਹੜਾ ਇਹਨਾਂ ਨੂੰ ਛੱਡਿਆ ਜਾਂਦਾ ਤੇ ਅੱਗੇ ਤੋਂ ਕੋਈ ਵੀ ਕਿਸੇ ਵੀ ਧਾਰਮਿਕ ਧਰਮ ਦੇ ਉੱਪਰ ਖਿਲਵਾੜ ਨਹੀਂ ਕਰੇਗਾ, ਆਪੱਤੀਜਨਕ ਟਿੱਪਣੀ ਕਿਸੇ ਵੀ ਧਰਮ ਦੇ ਉੱਪਰ ਕੋਈ ਨਹੀਂ ਕਰੇਗਾ, ਨਹੀਂ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ। ਤਾਂ ਸੀਪੀ ਸਾਹਿਬ ਵੱਲੋਂ ਸਿੱਧਾ ਸਿੱਧਾ ਜਿਹੜਾ ਹੈ ਉਹ ਵਾਰਨਿੰਗ ਦੇ ਦਿੱਤੀ ਗਈ ਹੈ। ਪਰ ਇਹਦੇ ਤੋਂ ਬਾਅਦ ਇਹ ਮਾਮਲਾ ਫਿਲਹਾਲ ਰਫਾ ਦਫਾ, ਪਰ ਕਾਨੂੰਨ ਆਉਣ ਵਾਲੇ ਸਮੇਂ 'ਚ ਕੀ ਕਾਰਵਾਈ ਕਰਦਾ, ਕਿਹਦੇ ਖਿਲਾਫ ਕਰਦਾ, ਇਹ ਤਾਂ ਸਮਾਂ ਦੱਸੇਗਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।